ਇੱਕ ਗੱਲ ਤਾਂ ਪੱਕੀ ਆ ਕਿ ਠੰਡ ਨੇ ਸਾਰਿਆਂ ਨੂੰ ਇਕੱਠਾ ਕੀਤਾ ਪਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਚੱਲਦੇ ਹਾਂ ਤੁਹਾਨੂੰ ਲੈ ਕੇ ਇੱਕ ਨਵੀਂ ਜਗ੍ਹਾ ਤੇ। ਉਸ ਤੋਂ ਪਹਿਲਾਂ ਦੇਖੋ ਹਿਪ ਹੋਪ, ਇਹ ਹਸਬੈਂਡ ਦਾ ਬਹੁਤ ਜ਼ਿਆਦਾ ਫੇਵਰੇਟ ਆ। ਇਹਨਾਂ ਨੇ ਬਿਲਕੁਲ ਆਪਣੇ ਸਾਹਮਣੇ ਲਾਇਆ ਹੋਇਆ ਹਿਪ ਹੋਪ। ਮਾਰਨਿੰਗ ਟਾਈਮ ਤੇ ਸਭ ਤੋਂ ਪਹਿਲਾਂ ਇਹਨੂੰ ਵੇਖਦੇ ਆ। ਤੇ ਚਲੋ ਮੈਂ ਵੀ ਜਲਦੀ ਜਲਦੀ ਸ਼ੂ ਪਾ ਲਵਾਂ, ਕਿਉਂਕਿ ਸਾਰਿਆਂ ਨੇ ਸ਼ੂ ਪਾਏ ਹੋਏ ਸੀ। ਵੈਸੇ ਤਾਂ ਗੱਡੀ ਦੇ ਵਿੱਚ ਜਾਣਾ ਆ, ਪਰ ਸਾਰਿਆਂ ਨੇ ਪਾਏ ਹੋਏ ਸੀ, ਇਸ ਕਰਕੇ ਮੈਂ ਵੀ ਫਿਰ ਪਾ ਕੇ ਜਾਣੇ ਆ ਨਾਲ ਨਾਲ, ਹਨਾ। ਤੇ ਚਲੋ ਸ਼ੂ ਪਾ ਲਏ ਆ ਤੇ ਨਿਕਲੇ ਬਾਹਰ। ਰਵੀ ਕਹਿੰਦਾ, ਭਾਬੀ ਪਲੇਟ ਫੜੋ ਆਪਣੀ, ਪਲੇਟ ਲੈ ਕੇ ਹੀ ਅਸੀਂ ਬਾਹਰ ਜਾਣਾ ਅੱਜ। ਮੈਂ ਕਿਹਾ ਇਹ ਕਿਹੜੀ ਗੱਲ ਹੋਈ ਕਿ ਪਲੇਟ ਲੈ ਕੇ ਅਸੀਂ ਬਾਹਰ ਜਾਣਾ? ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਸ ਤੋਂ ਪਹਿਲਾਂ ਦੇਖ ਲਓ ਵਿਊ ਨਾਈਟ ਦਾ ਕਿੰਨਾ ਸੋਹਣਾ ਲੱਗਦਾ ਪਿਆ। ਸਭ ਤੋਂ ਉਤਲੀ ਸਾਈਡ ਤੋਂ ਵਿਊ ਬਹੁਤ ਘੈਂਟ ਲੱਗਦਾ, ਕਿਉਂਕਿ ਪੂਰਾ ਸ਼ਹਿਰ ਦਿਸਦਾ ਦੂਰ ਦੂਰ ਤੱਕ। ਤੇ ਅਸੀਂ ਆ ਗਏ ਲਿਫਟ ਦੇ ਵਿੱਚ ਤੇ ਚਲੋ ਚਲੀਏ। ਰੁਕ ਜਾਓ, ਰੁਕ ਜਾਓ, ਮੈਂ ਪਿੱਛੇ ਰਹਿ ਗਈ ਹਾਂ, ਤੁਸੀਂ ਸਾਰੇ ਜਣੇ ਦੌੜ ਗਏ। ਤੇ ਇੱਥੇ ਹੋ ਗਈ ਲੜਾਈ ਮੇਰੀ ਤੇ ਮੰਨਤ ਦੀ, ਕਿਉਂਕਿ ਮੈਂ ਉਹਨੂੰ ਕਹਿੰਦੀ ਸੀ ਮੈਂ ਅੱਗੇ ਬਹਿਣਾ ਹੈ, ਮੰਨਤ ਕਹਿੰਦੀ ਸੀ ਨਹੀਂ ਮੈਂ ਅੱਗੇ ਬਹਿਣਾ। ਮੈਂ ਕਿਹਾ ਨਹੀਂ ਮੈਂ ਅੱਗੇ ਬਹਿਣਾ ਹੈ। ਮੈਂ ਉਹਨੂੰ ਪਕੜ ਕੇ ਚੁੱਕ ਕੇ ਦੂਜੇ ਪਾਸੇ ਬਿਠਾ ਦਿੱਤਾ ਪਿਛਲੀ ਸਾਈਡ। ਮੈਂ ਕਿਹਾ ਦੇਖਿਆ ਇੱਥੇ ਸੈੱਟ ਆ ਨਾ ਆਰਾਮ ਨਾਲ, ਮੈਂ ਕਿਹਾ ਤੁਸੀਂ ਇੱਥੇ ਲੰਮੇ ਪੈ ਕੇ ਜਾਓ। ਤੇ ਉਹ ਮੰਨ ਵੀ ਗਈ। ਥੋੜੀ ਦੇਰ ਬਾਅਦ ਰੋ ਰੂ ਜੇ ਕੇ ਫਿਰ ਮੰਨ ਗਈ। ਤੇ ਮੈਂ ਸੇਕੇ ਹੱਥ, ਹੱਥ ਠੰਡੇ ਹੋ ਗਏ ਸੀ। ਪਛਾਣੋ ਇਹ ਤੁਹਾਡਾ ਆਪਣਾ Gopi longia। ਮੈਂ ਕਿਹਾ ਇਹੀ Gopi longia ਜਿਹੜਾ ਸ਼ੂਟ ਦੇ ਵਿੱਚ ਮੈਂ ਕਿਹਾ ਇੰਨੀ ਟੋਰ ਕੱਢੀ ਹੁੰਦੀ ਆ, ਪਰ ਠੰਡ ਆ, ਠੰਡ ਦਾ ਠੰਡ ਦੇ ਕਰ ਸਾ ਉਹਨਾਂ ਨੇ ਇਦਾਂ ਮੂੰਹ ਮਾ ਬੰਨੇ ਹੋਇਆ। ਤੇ ਇੱਧਰ ਰਵੀ ਦੌੜ ਪਿਆ ਗੱਡੀ ਤੋਂ ਉਤਰ ਕੇ, ਕਹਿੰਦਾ ਦੇਖੋ ਦੇਖੋ ਨੀਚੇ ਸਟੋਲ ਕਿੰਨੇ ਸੋਹਣੇ ਲੱਗੇ ਆ ਬਾਹਰ। ਕਹਿੰਦਾ ਪਹਿਲਾਂ ਇਹ ਖਾਂਦੇ ਆ ਤੇ ਫਿਰ ਉਸ ਤੋਂ ਬਾਅਦ ਕਹਿੰਦਾ ਅਸੀਂ ਅੱਗੇ ਜਾਵਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਖਾ ਲਾ। ਤੇ ਇੱਥੇ ਅਸੀਂ ਆਈਦਾ ਆ ਬਹੁਤ ਵਾਰ, ਜਦੋਂ ਵੀ ਮੈਂ ਚੰਡੀਗੜ੍ਹ ਆਣੀ ਹੁੰਦੀ ਆ ਇੱਥੇ ਜ਼ਰੂਰ ਆ ਕੇ ਜਾਣੀ ਹੁੰਦੀ ਆ। ਇਹ ਮੈਨੂੰ ਪੁੱਛਦੇ ਪਏ ਸੀ ਕਿ ਇੱਕ ਇੱਕ ਹਫ਼ਤਾ ਹੋ ਗਿਆ ਮੈਮ ਤੁਸੀਂ ਦਿਸੇ ਨਹੀਂ ਹੈਗੇ। ਮੈਂ ਕਿਹਾ ਮੈਂ ਸੈਟਰਡੇ ਸੰਡੇ ਹੀ ਜ਼ਿਆਦਾਤਰ ਇੱਥੇ ਆਉਂਦੀ ਹੁੰਦੀ ਆ। ਤੇ ਮੈਂ ਇੱਥੋਂ ਲਏ ਸੀ ਮੋਮੋਸ, ਫਰਾਈਜ਼ ਤਾਂ ਮੈਨੂੰ ਇਹਨਾਂ ਦੇ ਬਹੁਤ ਟੇਸਟੀ ਲੱਗਦੇ, ਯਮੀ ਯਮੀ ਕ੍ਰਿਸਪੀ ਤੇ ਕਰੰਚੀ ਕਰੰਚੀ ਜਿਹੇ ਹੁੰਦੇ ਆ। ਤੇ ਅਸੀਂ ਲੈ ਕੇ ਚੱਲ ਗਏ ਗੱਡੀ ਦੇ ਵਿੱਚ। ਮੈਂ ਉਹਨਾਂ ਨੂੰ ਬੋਲਿਆ ਜਲਦੀ ਜਲਦੀ ਡਿੰਗ ਡੋਂਗ ਗੱਡੀ ਖੋਲ ਦਿਓ। ਮੈਂ ਕਿਹਾ ਮੈਂ ਖਾਣ ਨੂੰ ਲੈ ਕੇ ਆ ਗਈ ਹਾਂ। ਤੇ ਮੈਂ ਲੈ ਕੇ ਆਈ ਸੀ ਮੋਮੋਸ ਤੇ ਆਪਣੇ ਲਈ ਫਰਾਈਜ਼ ਸੀਗੇ, ਜੋ ਚਿੱਲੀ ਪਟਾਟੋ ਨਹੀਂ ਸੀ, ਫਰਾਈਜ਼ ਸੀਗੇ। ਫਰਾਈਜ਼ ਮੈਨੂੰ ਜ਼ਿਆਦਾ ਟੇਸਟੀ ਲੱਗਦੇ ਆ, ਕ੍ਰਿਸਪੀ ਸੀਗੇ। ਨਾਲ ਨਾਲ ਇੱਕ ਇੱਕ ਮੋਮੋਸ ਖਾਓ ਯਮੀ ਯਮੀ, ਤੇ ਨਾਲ ਨਾਲ ਇੱਕ ਇੱਕ ਫਰਾਈਜ਼ ਖਾਓ, ਟੇਸਟੀ ਲੱਗਦੇ ਆ ਫਿਰ। ਤੇ ਫਿਰ ਉਸ ਤੋਂ ਬਾਅਦ ਮੈਂ ਖਾਧੇ ਗੋਲ ਗੱਪਾ। ਮੈਂ ਭਾਈ ਨੂੰ ਕਿਹਾ ਵੀ ਭਾਈ ਗੋਲ ਗੱਪਾ ਵੈਸੇ ਮੈਨੂੰ ਪਸੰਦ ਨਹੀਂ ਹੈਗੇ, ਪਰ ਮੈਂ ਕਿਹਾ ਛੋਟਾ ਦੇਣਾ ਸੀਗਾ, ਕੀ ਗੱਲ, ਮੈਂ ਕਿਹਾ ਹੁਣ ਮੈਨੂੰ ਤੋੜ ਕੇ ਖਾਣਾ ਪਿਆ, ਇਹ ਕੋਈ ਗੋਲ ਗੱਪੇ ਇੱਦਾਂ ਕੋਈ ਖਾਂਦਾ ਆ। ਤੇ ਮੰਨਤ ਸਾਡੀ ਫੇਰ ਦੁਬਾਰਾ ਲੈ ਆਈ ਸੀ ਖਾਣ ਨੂੰ ਆਪਣੇ ਲਈ। ਤੇ ਠੰਡ ਬਹੁਤ ਜ਼ਿਆਦਾ ਸੀ। ਮੈਂ ਰਵੀ ਨੂੰ ਕਿਹਾ ਚੱਲ ਰਵੀ ਚੱਲਦੇ ਆ ਹੁਣ, ਜੇ ਖਾਣ ਨੂੰ ਸਾਰਾ ਕੁਝ ਲੈ ਲਿਆ। ਤੇ ਅਸੀਂ ਨਿਕਲਣ ਲੱਗੇ ਸੀ ਗੱਡੀ ਲੈ ਕੇ, ਤੇ ਬਾਹਰ ਦੇਖਿਆ ਅੰਕਲ ਅੱਗ ਸੇਕਦੇ ਪਏ ਸੀਗੇ, ਅੱਗ ਬਾਲ ਕੇ, ਕਿਉਂਕਿ ਠੰਡ ਬਹੁਤ ਜ਼ਿਆਦਾ, ਤੁਹਾਨੂੰ ਸਭ ਨੂੰ ਪਤਾ। ਤੇ ਉਹਨਾਂ ਕੋਲ ਸੀ ਬਹੁਤ ਸਾਰੇ ਫਰੈਸ਼ ਫਰੈਸ਼ ਫਰੂਟ। ਮੈਂ ਕਿਹਾ ਚਲੋ ਹੁਣ ਆਏ ਆ ਇਸ ਸਾਈਡ, ਦੂਜੇ ਪਾਸੇ ਮਾਰਕੀਟ 'ਚ ਵੀ ਜਾਣਾ ਪੈਣਾ ਸੀਗਾ। ਮੈਂ ਕਿਹਾ ਫਰੂਟ ਇੱਥੋਂ ਹੀ ਲੈ ਲੈਂਦੇ ਆ। ਅੰਕਲ ਕੋਲ ਉਹਨਾਂ ਨੇ ਦਿੱਤੇ ਫਰੂਟ, ਕਿੰਨੇ ਸਾਰੇ ਸੀ ਫਰੂਟ ਲੈ ਲਏ ਮਿਕਸ ਕਰਾ ਕੇ ਸਾਰੇ, ਗ੍ਰੇਪਸ, ਐਪਲ, ਔਰੇਂਜ ਨਹੀਂ ਲਏ ਸੀਗੇ ਕਿਉਂਕਿ ਠੰਡ ਹੈਗੀ ਆ, ਔਰੇਂਜ ਨਹੀਂ ਖਾਣੇ ਹੈਗੇ, ਖੱਟੇ ਖੱਟੇ ਹੁੰਦੇ ਆ। ਅੰਕਲ ਤੋਂ ਅਸੀਂ ਬਹੁਤ ਸਾਰਾ ਸਮਾਨ ਲਿਆ। ਅੱਗੇ ਵੀ ਮੈਂ ਅੰਕਲ ਤੋਂ ਬਹੁਤ ਸਾਰਾ ਸਮਾਨ ਲੈ ਕੇ ਜਾਂਦੀ ਹੁੰਦੀ, ਫਰੂਟ ਕਿੰਨੇ ਸਾਰੇ ਇਕੱਠਾ ਹੀ ਫਰੂਟ ਲੈ ਜਾਈਦਾ ਆ। ਤੇ ਸਾਰਾ ਵੇਟ ਵੂਟ ਕਰਕੇ ਅਸੀਂ ਫਰੂਟ ਲੈ ਲਿਆ ਅੰਕਲ ਦੇ ਕੋਲੋਂ ਤੇ ਅੰਕਲ ਨੂੰ ਕੀਤਾ ਪੇ ਬਿੱਲ। ਇੱਕ ਗੱਲ ਹੈਗੀ ਆ ਕਿ ਚੰਡੀਗੜ੍ਹ ਦੇ ਵਿੱਚ ਗੂਗਲ ਪੇ ਜੋ ਮਰਜ਼ੀ ਹੋਵੇ, ਹਰ ਇੱਕ ਦੇ ਕੋਲ ਗੂਗਲ ਪੇ ਹੁੰਦਾ, ਭਾਵੇਂ ਕੋਈ ਰੇਹੜੀ ਵਾਲਾ ਹੋਵੇ, ਭਾਵੇਂ ਕੋਈ ਕੁਲਚੇ ਵਾਲਾ ਹੋਵੇ, ਭਾਵੇਂ ਕੋਈ ਕਿਸੇ ਮਰਜ਼ੀ ਚੀਜ਼ ਵਾਲਾ ਹੋਵੇ, ਸਾਰਿਆਂ ਕੋਲ ਗੂਗਲ ਪੇ ਚੱਲਦਾ, ਗੂਗਲ ਪੇ ਅਵੇਲੇਬਲ ਹੁੰਦਾ। ਹਾਲੇ ਪਿੰਡਾਂ ਦੇ ਵਿੱਚ ਥੋੜ੍ਹਾ ਘੱਟ ਹੈ, ਪਰ ਚੰਡੀਗੜ੍ਹ 'ਚ ਸਾਰੇ ਇੱਕ ਕੋਲ ਆ। ਤੇ ਜਾਣ ਲੱਗੇ ਅੰਕਲ ਨੇ ਦਿੱਤਾ ਪਤੰਗ ਮੰਨਤ ਨੂੰ, ਕਹਿੰਦੇ ਆਹ ਲਓ ਫੜੋ ਪਤੰਗ ਉਡਾਇਓ। ਤੇ ਇੱਥੇ ਸਾਡੀ ਡੀਲ ਹੋਈ ਸੀ ਮੇਰੀ ਤੇ ਮੰਨਤ ਦੀ ਕਿ ਆਂਦੇ ਹੋਏ ਮੈਂ ਗੱਡੀ ਦੇ ਸਾਹਮਣੇ ਬਹਿ ਕੇ ਆਈ ਸੀਗੀ ਨਾਲ ਦੀ ਸੀਟ ਤੇ, ਤੇ ਮੈਂ ਕਿਹਾ ਚੱਲ ਜਾਂਦੇ ਹੋਏ ਤੂੰ ਬਹਿਣਾ।
ਤੇ ਸਾਡੀ ਦੋਵਾਂ ਦੀ ਡੀਲ ਹੋਈ ਸੀਗੀ। ਤੇ ਹੁਣ ਜਾਣ ਲੱਗੇ ਮੰਨਤ ਨੇ ਮੂਹਰੇ ਬਹਿਣਾ ਸੀਗਾ ਤੇ ਅਸੀਂ ਬੈਠ ਗਏ ਆਪਣੀ ਗੱਡੀ ਦੇ ਵਿੱਚ। ਮੈਂ ਕਿਹਾ ਚਲੋ ਚੱਲਦੇ ਆ ਘਰ ਨੂੰ। ਤੇ ਰਸਤੇ ਦੇ ਵਿੱਚ ਹੀ ਰਵੀ ਕਹਿੰਦਾ, ਰੁਕੋ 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 ਭਾਬੀ, ਇੱਥੋਂ ਲੈਣਾ ਦੁਕਾਨ ਤੋਂ ਕੁਝ ਖਾਣ ਨੂੰ, ਕਿਉਂਕਿ ਫਰੂਟ ਲਏ ਸੀਗੇ। ਫਰੂਟ ਦੇ ਕਰਕੇ ਚਾਟ ਮਸਾਲਾ ਵੀ ਨਾਲ ਲੈਣ ਨੂੰ ਬਣਦਾ ਸੀਗਾ ਤੇ ਉਹਨਾਂ ਨੇ ਸ਼ੋਪ ਤੋਂ ਲਿਆ ਚਾਟ ਮਸਾਲਾ। ਮੈਂ ਕਿਹਾ ਹੁਣ ਚਾਟ ਮਸਾਲਾ ਲੈ ਲਿਆ ਤੇ ਨਿੰਬੂ ਵੀ ਲੈ ਲਓ ਉੱਤੇ ਪਾਉਣ ਨੂੰ। ਤੇ ਅਸੀਂ ਆ ਗਏ ਆਪਣੇ ਘਰ। ਘਰ ਆ ਕੇ ਫਿਰ ਸਾਨੂੰ ਰੋਟੀ ਬਣਾਉਣੀ ਪਈ, ਰੋਟੀ ਬਣਾਈ ਤੇ ਖਾ।